ਕਾਨੜਾ ਮਹੱਲਾ ਪੰਜਵਾ ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਦਾਨ ਦੇਹੁ ਜੀ ਸੰਤਹੁ ਜਾਤ ਜੀਉ ਬਲਿਹਾਰ। ਮਾਨ ਮੋਹੀ ਪੰਚ ਦੋਹੀ ਉਰਜ ਨਿਕਟ ਬਸਿਓ, ਤਾਕੀ ਸਰਨ ਸਾਧੂਆ ਦੂਤ ਸੰਗ ਨਿਵਾਰ।
ਹਾਂ, ਇਹ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਮਾਨ ਮੋਹੀ ਪੰਚ ਦੋਹੀ, ਇੱਥੇ ਠਮਕ। ਉਰਜ ਨਿਕਟ ਬਸਿਓ, ਇੱਥੇ ਵਿਸਰਾਮ ਹੈ। ਤਾਕੀ ਸਰਨ ਸਾਧੂਆ, ਤਾਕੀ ਕਸ ਕੇ ਬੋਲਣਾ, ਤਾਕੀ ਨਹੀਂ ਕਹਿਣਾ। ਤਾਕੀ ਸਰਨ ਸਾਧੂਆ, ਇੱਥੇ ਠਮਕ, ਦੂਤ ਸੰਗ ਨਿਵਾਰ।
ਰਹਾਉ। ਕੋਟ ਜਨਮ ਜੋਨ ਭਰਮਿਓ ਹਾਰ ਪਰਿਓ ਦੁਆਰ। ਕਿਰਪਾ ਗੋਬਿੰਦ ਭਈ ਮਿਲਿਓ ਨਾਮ ਆਧਾਰ। ਦੁਲੱਭ ਜਨਮ ਸਫਲ ਨਾਨਕ ਭਵ ਉਤਾਰ ਪਾਰ।
ਕਾਨੜਾ ਮਹੱਲਾ ਪੰਜਵਾ ਘਰ 11ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਹਿਜ ਸੁਭਾਏ ਆਪਨ ਆਏ।
ਸਹਿਜ ਸੁਭਾਏ ਆਪਨ ਆਏ।
ਕਛੂ ਨਾ ਜਾਣੋ ਕਛੂ ਦਿਖਾਏ। ਪ੍ਰਭ ਮਿਲਿਓ ਸੁਖ ਬਾਲੇ ਭੋਲੇ।
ਪ੍ਰਭ ਮਿਲਿਓ ਸੁਖ, ਇੱਥੇ ਵਿਸਰਾਮ। ਬਾਲੇ ਭੋਲੇ, ਭੋਲੇ ਕਹਿਣਾ ਇੱਥੇ, ਭੋਲੇ ਨਹੀਂ ਕਹਿਣਾ।
ਰਹਾਉ। ਸੰਜੋਗ ਮਿਲਾਏ ਸਾਧ ਸੰਗਾਏ। ਕਤਹੂ ਨਾ ਜਾਏ ਘਰਹਿ ਬਸਾਏ। ਗੁਣ ਨਿਧਾਨ ਪ੍ਰਗਟਿਓ ਇਹ ਚੋਲੈ।
ਗੁਣ ਨਿਧਾਨ, ਗੁਣ ਨਿਧਾਨ ਪ੍ਰਗਟਿਓ ਇਹ ਚੋਲੈ।
ਚਰਨ ਲੁਭਾਏ ਆਨ ਤਜਾਏ। ਥਾਨ ਥਨਾਏ ਸਰਬ ਸਮਾਏ। ਰਸਕ ਰਸਕ ਨਾਨਕ ਗੁਣ ਬੋਲੇ।
ਕਾਨੜਾ ਮਹੱਲਾ ਪੰਜਵਾ। ਗੋਬਿੰਦ ਠਾਕੁਰ ਮਿਲਨ ਦੁਰਾਈ, ਪਾਰਮਿਤ ਰੂਪ ਅਗੰਮ ਅਗੋਚਰ, ਰਹਿਓ ਸਰਬ ਸਮਾਈ। ਇਹ ਪਾਰਮਿਤ ਵਿੱਚ ਡੈਸ਼ ਦੇ ਕੇ ਬੋਲਣਾ, ਪਰ ਇਕੱਠਾ ਨਹੀਂ, ਪਰਮਿਤ ਨਹੀਂ ਕਹਿਣਾ। ਪਾਰਮਿਤ ਰੂਪ ਅਗੰਮ ਅਗੋਚਰ, ਰਹਿਓ ਸਰਬ ਸਮਾਈ। ਰਹਾਉ। ਕਹਿਨ ਭਵਨ ਨਾਹੀ ਪਾਇਓ ਪਾਇਓ, ਅਨਿਕ ਉਕਤ ਚਤੁਰਾਈ। ਕਹਿਨ ਭਵਨ ਨਾਹੀ ਪਾਇਓ ਪਾਇਓ, ਇੱਥੇ ਵਿਸਰਾਮ ਹੈ। ਅਨਿਕ ਉਕਤ ਚਤੁਰਾਈ।
ਜਤਨ ਜਤਨ ਅਨਿਕ ਉਪਾਵ ਰੇ, ਤਉ ਮਿਲਿਓ ਜੋ ਕਿਰਪਾਈ। ਜਤਨ ਜਤਨ ਅਨਿਕ ਉਪਾਵ ਰੇ, ਇਥੇ ਵਿਸਰਾਮ ਹੈ। ਤਉ ਮਿਲਿਓ ਜੋ ਕਿਰਪਾਈ। ਪ੍ਰਭੂ ਦਇਆਰ ਕਿਰਪਾਰ ਕਿਰਪਾ ਨਿਧ,
ਕਿਰਪਾ।
ਪ੍ਰਭੂ ਦਇਆਰ ਕਿਰਪਾਰ ਕਿਰਪਾ ਨਿਧ, ਜਨ ਨਾਨਕ ਸੰਤ ਰੇ ਨਾਈ।
ਕਾਨੜਾ ਮਹੱਲਾ ਪੰਜਵਾ। ਮਾਈ ਸਿਮਰਤ RAM RAM RAM।
ਮਾਈ ਪਦ ਤੇ ਵਿਸਰਾਮ ਹੈ। ਮਾਈ ਸਿਮਰਤ RAM RAM RAM।
ਪ੍ਰਭ ਬਿਨਾ ਨਾਹੀ ਹੋਰ, ਚਿਤਵ ਚਰਨਾਰ ਬਿੰਦ ਸਾਸਨ ਨਿਸਭੋਰ। ਰਹਾਉ। ਲਾਇ ਪ੍ਰੀਤ ਕੀਨ ਆਪਨ, ਟੂਟਤ ਨਹੀਂ ਜੋਰ। ਪ੍ਰਾਨ ਮਨ ਧਨ ਸਰਬ ਸੋ, ਹਰ ਗੁਣ ਨਿਧੇ ਸੁਖ ਮੋਰ।
ਪ੍ਰਾਨ ਮਨ ਧਨ ਸਰਬ ਸੋ, ਇੱਥੇ ਵਿਸਰਾਮ। ਹਰ ਗੁਣ ਨਿਦੇ ਸੁਖ ਮੋਰ।
ਈਤ ਊਤ RAM ਪੂਰਨ, ਨਿਰਖਤ ਰਿਦ ਖੋਰ। ਸੰਤ ਚਰਨ ਤਰਨ ਨਾਨਕ, ਸੰਤ ਸਰਨ ਤਰਨ ਨਾਨਕ, ਬਿਨਸਿਓ ਦੁਖ ਘੋਰ।
ਸੰਤ ਸਰਨ,
ਕਾਨੜਾ ਮਹੱਲਾ ਪੰਜਵਾ। ਜਾਨ ਕੋ ਪ੍ਰਭ ਸੰਗੇ ਅਸਨੇਹ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇਹ।
ਗ੍ਰਹਿ ਤੇਰਾ ਸਭ ਕੇਹੁ।
ਰਹਾਉ। ਮਾਨ ਮੰਗੋ ਤਾਨ ਮੰਗੋ, ਧਨ ਲਖਮੀ ਸੁਤ ਦੇਹ।
ਧਨ ਲక్ష్ਮੀ ਸੁਤ ਦੇਹ।
ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਧਾਨ। ਭੈ ਭਾਇ ਭਗਤ ਨਿਹਾਲ ਨਾਨਕ।
ਨਾਨਕ ਪਦ ਤੇ ਵਿਸਰਾਮ ਲਾ ਦੋ। ਭੈ ਭਾਇ ਭਗਤ ਨਿਹਾਲ ਨਾਨਕ,
ਭੈ ਭਾਇ ਭਗਤ ਨਿਹਾਲ ਨਾਨਕ, ਸਦਾ ਸਦਾ ਕੁਰਬਾਨ।
ਸਦਾ ਸਦਾ ਕੁਰਬਾਨ। ਕਾਨੜਾ ਮਹੱਲਾ ਪੰਜਵਾ। ਕਰਤ ਕਰਤ ਚਰਚ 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 ਚਰਚਰੀ, ਇਹ ਕਰਤ ਕਰਤ ਇੱਥੇ ਵਿਸਰਾਮ। ਚਰਚ ਚਰਚ ਚਰਚਰੀ। ਜੋਗ ਧਿਆਨ ਭੇਖ ਗਿਆਨ, ਫਿਰਤ ਫਿਰਤ ਧਰਤ ਧਰਤ ਧਾਰ ਚਰੀ। ਇਹ ਧਾਰ ਚਰੀ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਧਰ ਚਰੀ। ਜੋਗ ਧਿਆਨ ਭੇਖ ਗਿਆਨ, ਇੱਥੇ ਵਿਸਰਾਮ। ਫਿਰਤ ਫਿਰਤ ਧਰਤ ਧਰਤ ਧਾਰ ਚਰੀ। ਰਹਾਉ।
ਅਹੰ ਅਹੰ ਅਹੈ ਅਵਰ, ਮੂੜ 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 ਬਵਰਈ। ਅਹੰ ਅਹੰ ਅਹੈ ਅਵਰ, ਇਥੇ ਵਿਸਰਾਮ। ਮੂੜ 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 ਬਵਰਈ।
ਬਾਬਾ ਜੀ।
ਜਤ ਜਤ ਜਾਤ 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 ਸਦਾ ਸਦਾ, ਸਦਾ ਸਦਾ ਕਾਲ ਹਈ। ਜਤ ਜਾਤ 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 ਸਦਾ ਸਦਾ, ਇਥੇ ਵਿਸਰਾਮ। ਸਦਾ ਸਦਾ ਕਾਲ ਹਈ। ਮਾਨ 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 ਤਿਆਗ, ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਮਾਨ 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 ਤਿਆਗ, ਇੱਥੇ ਵਿਸਰਾਮ। ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਹਰ ਹਰੇ ਹਰੇ ਭਾਜ, ਕਹਿਤ ਨਾਨਕ ਸੁਨੋ ਰੇ ਮੂੜ। ਬਿਨ ਭਜਨ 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 ਅਹਲਾ ਜਨਮ ਗਈ। ਹਰ ਹਰੇ ਹਰੇ ਭਾਜ, ਇੱਥੇ ਠਮਕ। ਕਹਿਤ ਨਾਨਕ ਸੁਨੋ ਰੇ ਮੂੜ, ਇੱਥੇ ਵਿਸਰਾਮ ਹੈ। ਬੇਨ ਭਜਨ ਭਜਨ ਭਜਨ, ਇੱਥੇ ਠਮਕ। ਅਹਲਾ ਜਨਮ ਗਈ।
ਕਾਨੜਾ ਅਸ਼ਟਪਦੀਆ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਜਪ ਮਨ RAM ਨਾਮ ਸੁਖ ਪਾਵੈ ਗੋ।
RAM ਨਾਮ।
ਜਿਉ ਜਿਉ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈ ਗੋ। ਰਹਾਉ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈ ਗੋ। ਆਨ ਰਸ ਸਾਧ ਗਏ ਸਭ ਨੀਕਰ, ਬਿਨ ਬਿਨ ਨਾਵੈ ਕਿਛ ਨ ਸੁਖਾਵੈ ਗੋ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਓ ਚਿਤ ਲਾਵੈ ਗੋ। ਗੁਰਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਤਹ ਅਨਹਤ ਧੁਨੀ ਬਾਜਹਿ ਨਿਤ ਬਾਜੇ,
ਤਹ ਅਨਹਤ ਧੁਨੀ ਬਾਜਹਿ ਨਿਤ ਬਾਜੇ।
ਤਹ ਅਨਹਤ ਧੁਨੀ ਬਾਜਹਿ ਨਿਤ ਬਾਜੇ, ਨੀਜਰ ਧਾਰ ਚੁਆਵੈ ਗੋ।
ਹਾਂ, ਚੁਆਵੈ ਚੁਆਵੈ ਗੋ।
RAM ਨਾਮ ਇਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈ ਗੋ। ਨਾਮ ਸੁਣੈ ਨਾਮੋ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈ ਗੋ। ਕਨਿਕ ਕਨਿਕ ਪਹਿਰੇ ਬਹੁ ਕੰਗਨਾ, ਕਾਪਰ ਭਾਂਤ ਬਣਾਵੈ ਗੋ।
ਨਾਮ ਬਿਨਾ ਸਭ ਫੀਕ ਫਿਕਾਨੇ, ਜਨਮ ਮਰੈ ਫਿਰ ਆਵੈ ਗੋ। ਮਾਇਆ ਪਟਲ ਪਟਲ ਹੈ ਭਾਰੀ, ਘਰ ਘੂਮਨ ਘੇਰ ਕੁਲਾਵੈ ਗੋ। ਪਾਪ ਵਿਕਾਰ ਮਨੂਰ ਸਭ ਭਾਰੇ, ਬਿਖ ਦੁੱਤਰ ਤਰਿਓ ਨ ਜਾਵੈ ਗੋ। ਭਉ ਬੈਰਾਗ ਭਇਆ ਹੈ ਬੋਹਿਥ, ਗੋਰ ਖੇਵਟ ਸ਼ਬਦ ਤਰਾਵੈ ਗੋ। RAM ਨਾਮ ਹਰ ਭੇਟੀਐ, ਹਰ ਰਾਮੈ ਨਾਮ ਸਮਾਵੈ ਗੋ। ਅਗਿਆਨ ਲਾਇ ਸਵਾਲਿਆ, ਗੁਰ ਗਿਆਨੈ ਲਾਇ ਜਗਾਵੈ ਗੋ। ਨਾਨਕ ਭਾਣੈ ਆਪਣੈ।
ਨਾਨਕ ਭਾਣੈ ਆਪਣਾ।
ਨਾਨਕ ਭਾਣੈ ਆਪਣੈ, ਜਿਉ ਭਾਵੈ ਤਿਵੈ ਚਲਾਵੈ ਗੋ।